ਜੀ ਆ ਗਏ।
ਆ ਗਿਆ। ਤੂੰ ਕਿੱਥੇ ਗਿਆ ਸੀ ਸਵੇਰ ਦਾ?
ਮੈਂ ਗਰਾਉਂਡੇ।
ਗਰਾਉਂਡੇ ਕੀ ਆ?
ਲੈ ਗਰਾਉਂਡੇ ਉੱਥੇ ਮੁੰਡੇ ਖੇਡਣ ਡੇ ਸੀ ਤੇ ਮੈਂ ਵੀ ਉੱਥੇ ਚੱਲ ਗਿਆ ਘੜੀ।
ਤੇ ਜੇ ਛੁੱਟੀ ਕੀਤੀ ਸੀ ਤੇ ਬੰਦਾ ਕੋਈ ਕੰਮ ਹੀ ਕਰਾ ਲੈਂਦਾ।
ਕੰਮ ਮੈਂ ਮੰਮੀ ਨੂੰ ਵੀਹ ਵਾਰੀ ਆਖਿਆ, ਮੰਮਾ ਨੇ ਦੱਸਦੇ ਹੀ ਨਹੀਂ ਮੈਨੂੰ।
ਮੰਮਾ ਨਹੀਂ ਦੱਸਦੇ ਤੇ ਗਿਆ ਨਹੀਂ, ਗਿਆ ਕਿਉਂ ਨਹੀਂ ਅੱਜ ਤੂੰ?
ਤੁਹਾਨੂੰ ਦੱਸਿਆ ਹੀ ਹੋਣਾ ਮੰਮੀ ਨੇ, ਸਾਰੀ ਗੱਲ ਦਾ ਤੇ ਪਤਾ।
ਮੰਮੀ ਨੇ ਤਾਂ ਦੱਸਿਆ ਵਾ, ਤੇ ਤੂੰ ਪਹਿਲਾਂ ਨਹੀਂ ਦੱਸ ਸਕਦਾ ਚਾਰ ਪੰਜ ਦਿਨ?
ਤੇ ਪਹਿਲੋਂ ਮੈਂ ਕਿੱਦਾਂ ਦੱਸਦਾ, ਪਹਿਲੋਂ ਵੀ ਤੇ ਇਹੋ ਹੀ ਹਾਲ ਹੋਣਾ।
ਹਾਲ ਹੋਣਾ, ਚਲੋ ਬੰਦਾ ਇੰਤਜ਼ਾਮ ਪਹਿਲਾਂ ਕਰ ਲੈਂਦਾ ਵਾ, ਤੇਰੇ ਕੱਢਣ ਕੁੱਢਣ ਨਾਲ ਤੇ ਚੰਗਾ ਸੀ ਨਾ ਸਕੂਲੋਂ।
ਕੱਢਿਆ ਕੁੱਢਿਆ ਤਾਂ ਨਹੀਂ ਉਹਨਾਂ, ਉਹ ਆਂਦੇ ਫੀਸ ਲੈ ਕੇ ਆਓ ਫੇਰ ਹੀ ਆ। ਕੱਢ ਉਹਨਾਂ ਦੇਣਾ ਜਿੱਦਾਂ ਦੇ ਸਾਡੇ ਹਾਲਾਤ ਆ।
ਚੱਲ ਮੈਂ ਕਰਦਾ ਪਤਾ ਕਿਸੇ ਕੋਲ, ਜੇ ਮਿਲ ਗਏ ਤੇ।
ਚਲੋ ਕਰੋ ਪਤਾ ਫਿਰ ਛੇਤੀ ਜਿੰਨਾ ਹੋ ਗਏ, ਮੇਰੀ ਵੀ ਪੜ੍ਹਾਈ ਕਿੰਨੀ ਪਿੱਛੇ ਪੈਣ ਡਈ ਫਿਰ।
ਉਹ ਛੇਤੀ ਨੂੰ ਹੁਣ ਕਿਹੜਾ ਲੋਕਾਂ ਨੇ ਕੱਢ ਕੇ ਰੱਖੇ ਆ ਮੇਰੇ ਜਾਂਦਿਆਂ ਨੂੰ ਵੀ ਫੜਾ ਦੇਣੇ ਉਸੇ ਵੇਲੇ, ਕਿਸੇ ਦੇ ਤਰਲੇ ਹੀ ਮਾਰਨੇ ਪੈਣੇ ਮੈਨੂੰ ਵੀ।
ਫਿਰ ਵੀ ਕੋਈ ਤੁਹਾਡਾ ਯਾਰ ਦੋਸਤ ਹੋਏ।
ਆਹ, ਯਾਰ ਦੋਸਤ ਹੋਏ। ਚੱਲ ਮੈਂ ਕਰਦਾ ਪਤਾ, ਡੰਗਰਾਂ ਨੂੰ ਪਾਣੀ ਪੂਣੀ ਡਾਹ ਕੇ ਤੇ ਪਿੱਛੇ ਬੰਨ ਦੇ।
ਚਲੋ ਠੀਕ ਆ।
ਬੈਠਾ ਨਾ ਰਵੀਂ ਇੱਥੇ।
ਨਹੀਂ ਕੋਈ ਨਹੀਂ, ਬੰਨ ਦੇਣਾ ਮੈਂ।
ਬੈਠੇ ਜੇ?
ਆ ਜਾ।
ਕੀ ਕਰਨ ਡੇ?
ਉਹ ਨੀ, ਪਾਪਾ ਦਾ ਫੋਨ ਆਉਣ ਡਿਆ ਸੀਗਾ।
ਕੀ ਕਹਿੰਦੇ? ਕੀਤੀ ਗੱਲ ਉਹਨਾਂ ਨਾਲ?
ਕੀਤੀ ਆ ਤੇ ਪਰ ਉਹ ਕਹਿੰਦੇ ਨਹੀਂ, ਅਜੇ ਨਹੀਂ ਲੈ ਕੇ ਦੇਣਾ।
ਕਿਉਂ ਨਹੀਂ ਲੈ ਕੇ ਦੇਣਾ?
ਅਜੇ ਕਹਿੰਦੇ ਇਹਦੇ ਨਾਲ ਹੀ ਕੰਮ ਚਲਾ ਫੋਨ ਨਾਲ, ਲੈ ਦਾਂਗੇ ਦੋ ਮਹੀਨੇ ਹਟ ਕੇ।
ਕਿਉਂ ਇਹਦੇ ਨਾਲ? ਨਹੀਂ ਨਹੀਂ, ਲੈ ਕੇ ਦੋ, ਕੋਈ ਨਹੀਂ, ਉਹ ਬਾਅਦ ਚ ਵਿਕ ਜਾਣਾ ਵਾ ਫਿਰ।
ਤੇ ਨਹੀਂ, ਮੈਨੂੰ ਕਹਿਣਾ ਵਾ ਵੀ ਪਾਪਾ ਨਾਲ ਗੱਲ ਕਰ ਤੇ ਤੂੰ ਖੁਦ ਹੀ ਕਰ ਲੈਣੀ ਸੀਗੀ।
ਕੀਤਾ ਮੈਂ, ਮੇਰਾ ਨਹੀਂ ਚੁੱਕਿਆ, ਡਿਊਟੀ ਚੱਲ ਗਏ ਹੋਣੇ ਹੁਣ।
ਮੈਨੂੰ ਜੋ ਬਲੀ ਦਾ ਬੱਕਰਾ ਬਣਾਉਂਦੇ ਹੋ, ਮੈਂ ਉਧਰੋਂ ਵੀ ਗੱਲਾਂ ਸੁਣਾ, ਤੇਰੀਆਂ ਵੀ ਸੁਣਾ।
ਲੈ ਮੇਰੀਆਂ ਕਾਹਦੀਆਂ ਸੁਣਨੀਆਂ? ਮੈਂ ਕੀ ਕਿਹਾ ਤੁਹਾਨੂੰ? ਬਸ ਇਹੀ ਕਿਹਾ ਲੈ ਕੇ ਦੋ।
ਹਰ ਇੱਕ ਜਿੱਦ ਤੇਰੀ ਹੁਣ ਡਿਮਾਂਡਾਂ ਪੂਰੀਆਂ ਕਰੀ ਜਾਈਏ ਆਪਾਂ।
ਹੂੰ। ਉਹ ਕੋਈ ਨਹੀਂ, ਲੈ ਕੇ ਦੋ, ਬਾਅਦ ਚ ਵੇਖ ਜਾ, ਫਿਰ ਨਵਾਂ ਲੈ ਕੇ ਦੇਣਾ ਪੈਣਾ ਮੈਨੂੰ, ਕੀ ਆ।
ਕੋਈ ਗੱਲ ਨਹੀਂ, ਵੇਖੀ ਜਾਊਗੀ, ਦੋ ਮਹੀਨਿਆਂ ਬਾਅਦ ਵੇਖਾਂਗੇ, ਨਵਾਂ ਲੈ ਦਾਂਗੇ, ਵੇਖਦਾ ਤੇ ਵੇਖ ਲੈਣ ਦੇ।
ਫਿਰ ਨਵਾਂ ਆ ਜਾਣਾ ਵਾ, ਫਿਰ ਨਵਾਂ ਲਿਆ ਦਿਓ। ਮੈਨੂੰ ਨਹੀਂ ਪਤਾ, ਇਹੀ ਲੈ ਕੇ ਦਿਓ ਮੈਨੂੰ, ਇਹੀ ਠੀਕ ਆ, ਕੋਈ ਨਹੀਂ।
ਅਜੇ ਨਹੀਂ ਮੰਨਣ ਡੇ ਫੋਨ ਨੂੰ।
ਕਿਉਂ ਨਹੀਂ ਮੰਨਣ ਡੇ? ਤੁਸੀਂ ਕਹੋ ਨਾ ਉਹਨਾਂ ਨੂੰ।
ਖੁਦ ਮਨਾ ਲਾ, ਫੋਨ ਕਰ ਲਾ।
ਉਹ ਮੈਨੂੰ ਕਹਿੰਦੇ ਮੈਂ ਡਿਊਟੀ ਤੇ ਆ।
ਅੱਛਾ।
ਆਹੋ। ਤੁਹਾਡੀ ਗੱਲ ਮੰਨ ਲੈਣੀ ਆ, ਉਹ ਲੈ ਕੇ ਦਿਓ ਮੈਨੂੰ, ਕੋਈ ਨਹੀਂ, ਉਹਨਾਂ ਨੂੰ ਕਹੋ।
ਜਿੰਨੀਆਂ ਕੁ ਤੁਸੀਂ ਮੰਨਦੇ ਮੇਰੀਆਂ।
ਕਿਉਂ ਮੰਨਦਾ ਹੀ ਆ।
ਬਹੁਤ।
ਮੈਨੂੰ ਨਹੀਂ ਜੇ ਪਤਾ, ਮੈਨੂੰ ਫੋਨ ਲੈ ਕੇ ਦਿਓ, ਠੀਕ ਆ, ਫੋਨ ਜ਼ਰੂਰੀ ਆ। ਤੁਸੀਂ ਐਵੇਂ ਨਾ ਬਹਾਨੇ ਬੁਨੇ ਲਾਓ, ਮੈਨੂੰ ਜ਼ਰੂਰੀ ਚਾਹੀਦਾ ਫੋਨ, ਲੈ ਕੇ ਦਿਓ ਬਸ।
ਅੱਛਾ।
ਗੱਲ ਖਤਮ, ਨਹੀਂ ਤੇ ਮੈਂ ਚੱਲਾਂ ਜੇ ਬਾਹਰ, ਮੈਂ ਨਹੀਂ ਜਾਣਾ ਘਰ ਘੁਰ।
ਚੱਲ ਕੋਈ ਨਹੀਂ, ਪੈ ਗੱਲ ਸੁਣ ਮੇਰੀ।
ਬਹਿ ਕੇ ਕੀ ਸੁਣਾ, ਇੱਦਾਂ ਦੱਸ ਦੋ।
ਕੀਤੀ ਮੈਂ ਪਾਪਾ ਨਾਲ ਗੱਲ।
ਕੀ ਕਹਿੰਦੇ?
ਉਹ ਨਹੀਂ ਕਹਿੰਦੇ ਲੈ ਦਿੰਨੇ ਆ।
ਤੇ ਫਿਰ ਤੁਸੀਂ ਕਿਉਂ ਕਹਿਣ ਡੇ ਜੇ ਇੱਦਾਂ?
ਤੇ ਨਹੀਂ, ਤੂੰ ਵੀ ਇੱਕੋ ਹੀ ਜਿੱਦ ਫੜ ਲੈਣਾ ਫਿਰ।
ਤੇ ਫਿਰ ਕੀ ਆ, ਕਿਹੜੀ ਮਾਰੀ ਆ?
ਤੇ ਕੋਈ ਨਹੀਂ, ਉਹ ਕਹਿੰਦੇ ਪਾ ਦਿੰਨਾ ਮੈਂ ਕੱਲ ਨੂੰ ਪੈਸੇ ਤੇ ਚੱਲ ਲੈ ਲਈ ਫਿਰ ਤੂੰ, ਪਾ ਦੂੰ ਤੇਰੇ ਅਕਾਊਂਟ 'ਚ ਪੈਸੇ।
ਹੂੰ। ਕੱਲ?
ਆਹੋ।
ਠੀਕ ਆ।
ਤੇ ਨਹੀਂ, ਅਸੀਂ ਤਾਂ ਹੁਣ ਤੇਰੀਆਂ ਸਾਰੀਆਂ ਡਿਮਾਂਡਾਂ ਪੂਰੀਆਂ ਕਰਨ ਡੇ ਆ, ਤੇ ਕੱਲ ਨੂੰ ਤੇਰਾ ਵੀ ਫਿਰ ਜਿਹੜਾ ਫਰਜ਼ ਵਾ, ਤੂੰ ਵੀ ਪੂਰਾ ਕਰਨਾ ਵਾ।
ਹੂੰ। ਤੇ ਕਰਾਂਗਾ ਮੈਂ, ਮੈਨੂੰ ਕਿਉਂ ਨਹੀਂ ਪਤਾ, ਕਰਾਂਗਾ ਨਾ। ਤੁਸੀਂ ਮੇਰੀਆਂ ਤੇ ਕਰੋ।
ਤੈਨੂੰ ਪਤਾ ਪਾਪਾ ਤੇਰੇ ਤੇਰੀ ਹਰ ਖੁਆਇਸ਼ ਪੂਰੀ ਕਰਦੇ ਆ।
ਕੋਈ ਨਹੀਂ, ਮੈਂ ਵੀ ਕਰਾਂਗਾ, ਟੈਨਸ਼ਨ ਨਾ ਲਓ ਤੁਸੀਂ।
ਠੀਕ ਆ ਨਾ? ਆਹੋ।
ਹਾਂ।
ਹੁਣ ਤੇ ਜਿੱਦ ਕਰਕੇ ਜਦੋਂ ਸਾਡੇ ਕੋਲ ਹਰ ਇੱਕ ਤੂੰ ਚੀਜ਼ ਜਿਹੜੀ ਡਿਮਾਂਡ ਕਰਦਾ ਤੇਰੀ ਪੂਰੀ ਕਰੀਦੀ ਆ, ਤੇ ਕੱਲ ਨੂੰ ਫਿਰ ਤੇਰਾ ਵੀ ਫਰਜ਼ ਵਾ।
ਹੂੰ। ਕੋਈ ਨਹੀਂ, ਕਰਾਂਗਾ ਨਾ।
ਠੀਕ ਆ।
ਜਦੋਂ ਮੇਰੀ ਵਾਰੀ ਆਊਗੀ ਮੈਂ ਕਰ ਦਾਂਗਾ, ਹੁਣ ਤੁਸੀਂ ਕਰੋ ਨਾ, ਤੁਹਾਡੀ ਵਾਰੀ ਆ।
ਆਹੋ। ਅਸੀਂ ਤੇ ਕਰ ਹੀ ਦੇਣੀ ਔਖੇ ਸੌਖਿਆ ਹੋ ਕੇ।
ਕੋਈ ਨਹੀਂ, ਕਰੋ ਫਿਰ, ਮੈਂ ਵੀ ਕਰ ਦਾਂਗਾ।
ਤੇ ਕੋਈ ਗੱਲ ਨਹੀਂ। ਠੀਕ ਆ।
ਹੂੰ। ਹੁਣ ਸਵੇਰੇ ਪਾਉਣਗੇ ਪੈਸੇ?
ਕੱਲ ਨੂੰ ਪਾਉਣਗੇ।
ਠੀਕ ਆ, ਕੋਈ ਨਹੀਂ, ਕੱਲ੍ਹ ਲੈ ਆਵਾਂਗਾ ਫਿਰ। ਫਿਰ ਮੈਂ ਫੋਨ ਕਰਕੇ ਕਹਿ ਦਿੰਦਾ ਰੱਖ ਲਓ, ਮੈਂ ਸਵੇਰੇ ਆਵਾਂਗਾ ਲੈਣ।
ਹੂੰ। ਠੀਕ ਆ।
ਹੂੰ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ।
ਕੀ ਹਾਲ ਜੀ?
ਠੀਕ ਠਾਕ ਸੋਨੂੰ, ਵਧੀਆ, ਤੂੰ ਸੁਣਾ?
ਬਸ ਵਧੀਆ ਆਪਣੇ ਵੀ। ਕੀ ਕਰਨ ਦੇ ਹਿਸਾਬ ਕਿਤਾਬ?
ਆਹੋ, ਦੁੱਧ ਦਾ ਹਿਸਾਬ ਦਾ ਵੇਖਣਾ ਯਾਰ।
ਮੈਂ ਤੁਹਾਡੇ ਵੱਲ ਆਇਆ ਸੀ ਕੰਮ।
ਅੱਛਾ, ਦੱਸ।
ਰੁਪਈਆ ਦਸ ਕੁ ਹਜ਼ਾਰ ਚਾਹੀਦਾ ਸੀ।
ਯਾਰ ਸੋਨੂੰ, ਤੂੰ ਆਪ ਸਿਆਣਾ, ਦਸ ਹਜ਼ਾਰ ਰੁਪਏ ਕਿੱਥੋਂ ਤੈਨੂੰ ਦੇ ਦਾਂ? ਦੁੱਧ ਤੇਰਾ ਸੱਤ ਅੱਠ ਕਿੱਲੋ ਹੁੰਦਾ ਤੇ ਅੱਗੇ ਵੀ ਤੁਸੀਂ ਪੰਜੀ ਹਜ਼ਾਰ ਤੋਂ ਅੱਗੇ ਲੈ ਗਿਆ।
ਉਹ ਤੇ ਗੱਲ ਤੇਰੀ ਠੀਕ ਆ ਵੀਰ, ਪਰ ਕੀ ਕਰੀਏ ਯਾਰ, ਹੁਣ ਸਾਡੀ ਤੇ ਦੌੜ ਲਾਸਟ ਤੇਰੇ ਤੱਕ ਹੀ ਆ ਨਾ।
ਪਰ ਉਹ ਤਾਂ ਤੇਰੀ ਗੱਲ ਠੀਕ ਆ। ਆ ਮੇਰੇ ਕੋਲ ਸਤਾਈ ਅਠਾਈ ਬੰਦੇ ਨੇ, ਮੈਂ ਕਿੰਨਿਆਂ ਨੂੰ ਇੱਦਾਂ ਪੈਸੇ ਵੰਡਾਂਗਾ? ਤੂੰ ਆਪ ਸਿਆਣਾ ਭਰਾ, ਪੈਸੇ ਕਿੱਥੋਂ ਆਉਣ ਡੇ, ਕਿਹੜਾ ਖਰਚਾ ਆਉਣ ਡੇ?
ਪਰ ਲੋੜ ਉੱਦਾਂ ਤੇ ਕੋਈ ਗੱਲ ਨਹੀਂ, ਮੁੰਡੇ ਦੀ ਫੀਸ ਪਈ ਆ ਥੋੜ੍ਹੀ ਜਿਹੀ ਤਾਰਨ ਵਾਲੀ, ਤੇ ਉਹਨੂੰ ਬਹਿਣ ਨਹੀਂ ਦਿੰਦੇ ਸਕੂਲੇ।
ਪਰ ਉਹ ਤਾਂ ਬਹੁਤ ਤੇਰੀ ਗੱਲ ਠੀਕ ਆ, ਪਰ ਮੇਰੀ ਵੀ ਮਜਬੂਰੀ ਆ, ਪੈਸਾ ਕੋਈ ਹੈ ਹੀ ਨਹੀਂ ਕੋਲ। ਪੈਸੇ ਐਡਵਾਂਸ ਬੰਦੇ ਨੇ ਅੱਗੇ ਵੰਡੇ ਨੇ, ਪੈਸਾ ਕੋਈ ਮੇਰੇ ਕੋਲ ਹੈ ਕੋਈ ਨਹੀਂ।
ਚਲੋ ਔਖੇ ਸੌਖੇ ਹੋ ਕੇ ਕਰ ਦੋ,
ਨਹੀਂ ਸੋਨੂੰ ਭਾ, ਇਹ ਨਹੀਂ ਗੱਲ ਬਣਨੀ।
ਨਹੀਂ ਕਰੋ ਕੋਈ ਹੱਲ।
ਨਹੀਂ ਭਾ, ਤੈਨੂੰ ਸਿੱਧੀ ਗੱਲ ਸੁਣਾ, ਇੱਕ ਤਾਂ ਕੋਈ ਗਾਈ ਹੈ ਸੱਤ ਅੱਠ ਕਿਲੋ, ਪੰਜੀ ਤੀਹ ਹਜ਼ਾਰ ਅੱਗੇ ਲੈ ਗਿਆ, ਦਸ ਹਜ਼ਾਰ ਮੰਗਣ ਡਿਆ। ਮੈਂ ਤੈਨੂੰ ਕਿੱਥੋਂ ਇੰਨੇ ਪੈਸੇ ਦੇਈ ਜਾਵਾਂ?
ਚੱਲ ਲਾ ਲਾਂਗੇ ਹੌਲੀ ਹੌਲੀ, ਲੱਥ ਹੀ ਜਾਣੇ ਆ।
ਪਰ ਲੈਣੇ ਇੱਕ ਡੰਗਰ ਨਾਲ ਥੋੜ੍ਹੇ ਲੈਣੇ ਹੁੰਦੇ ਬਾਊ। ਕੋਈ ਦੋ ਚਾਰ ਡੰਗਰ ਲਿਆ ਤੇ ਕੋਈ ਦੁੱਧ ਆਏ ਪੰਜੀ ਤੀਹ ਕਿਲੋ ਆਏ ਤੇ ਤੈਨੂੰ ਪੈਸੇ ਵੀ ਦੇਣ ਲੱਗੇ।
ਡੰਗਰ ਤੇ ਚੱਲ ਦੋ ਹੈਗੇ ਆ।
ਇਹ ਕੀ ਪਤਾ ਤੇਰੇ ਕੋਲ ਗਾਈ ਕਦੋਂ ਸੁੱਕ ਜਾਣੀ ਆ, ਤੂੰ ਕੀ ਪਤਾ ਕਦੋਂ ਦੀ ਤੇਰੇ ਦੁੱਧ ਆਉਣ ਡਿਆ, ਸੁੱਕ ਗਈ ਮੁੜ ਕੇ ਮੈਂ ਤੈਨੂੰ ਕਿੱਥੋਂ ਪੈਸੇ ਤੇਰੇ ਮਗਰ ਮਗਰ ਕਰਾਂਗਾ?
ਉਹ ਤੇ ਗੱਲ ਠੀਕ ਆ, ਪਰ ਗਾਈ ਇੱਕ ਸੂਣ ਵਾਲੀ ਆ ਤੇ ਇੱਕ ਦੁੱਧ ਦੇਣ ਡਈ ਆ, ਉਹ ਵੀ ਦਿੰਦੀ ਉਹਨਾਂ ਥੋੜਾ ਜਿਹਾ ਜੇ।
ਪਰ ਉਹ ਭਰਾ ਤੂੰ ਆਪ ਸਿਆਣਾ ਵਾ, ਇਹ ਸੂਣ ਵਾਲੀ ਜਿਹੜੀ ਸੂਈ ਆ ਉਹਦਾ ਦੁੱਧ ਰੁਪਈਆ ਤੂੰ ਪੈਂਤੀ ਚਾਲੀ ਹਜ਼ਾਰ ਤੂੰ ਲੈ ਗਿਆ, ਹੋਰ ਤੈਨੂੰ ਮੈਂ ਕਿੱਥੋਂ ਇੰਨੇ ਪੈਸੇ ਦੇਈ ਜਾਵਾਂ ਐਡਵਾਂਸ?
ਚੱਲ ਨਹੀਂ ਹੋਊ ਫਿਰ।
ਨਹੀਂ ਬਹੁਤ ਸੋਨੂੰ, ਪੈਸੇ ਨਹੀਂ ਹੈਗੇ ਯਾਰ, ਮੈਂ ਆਖਾਂ ਇੰਨੇ ਪੈਸੇ ਵੰਡੇ ਵੀ ਨੀ ਜਾਂਦੇ। ਦੁੱਧ ਤੂੰ ਸ- ਪੰਜ ਸੱਤ ਕਿਲੋ, ਸੱਤ ਅੱਠ, ਕਿਸੇ ਦਿਨ ਦਸ ਕਿਲੋ ਹੋ ਜਾਂਦਾ ਤੇਰਾ।
ਚਲੋ ਠੀਕ ਆ ਫਿਰ ਹੈਂ।
ਚੰਗਾ ਭਰਾ, ਠੀਕ।
ਪੰਜ ਕੁ ਵੀ ਨਹੀਂ ਹੋਊਗਾ?
ਨਹੀਂ ਸੋਨੂੰ, ਤੂੰ ਪੰਜ ਦੀ ਗੱਲ ਕਰਨ ਡਿਆ, ਪੰਜਾਹ ਸੌ ਵੀ ਹੈ ਨਹੀਂ ਇਸ ਵੇਲੇ। ਤੇਰੇ ਐਵੇਂ ਤੈਨੂੰ ਲਾਰਾ ਲਾਦਾ ਵਾ, ਪੈਸਾ ਨਹੀਂ ਕੋਈ ਹੈਗਾ ਬਾਊ, ਆਪਣਾ ਕਿਤੇ ਸਾਰ ਲਾ ਆਪਣਾ।
ਚਲੋ ਠੀਕ ਹੈ, ਚੰਗਾ।
ਠੀਕ, ਚੰਗਾ ਬਾਊ।
ਬੱਲਾਂ ਵੇ ਕਿੱਥੋਂ ਤੱਕ ਪਹੁੰਚ ਗਈਆਂ ਤੇ ਤੋਰੀ ਇੱਕ ਨਹੀਂ ਲੱਗੀ ਕਿਤੇ। ਇੰਨਾ ਮਹਿੰਗਾ ਬੀਜ ਲਿਆ ਕੇ ਲਾਇਆ ਏ।
ਮੰਮੀ, ਕੀ ਕਰਨ ਡੇ ਜੇ?
ਕਰਨਾ ਕੀ ਆ, ਤੋਰੀਆਂ ਡਈ ਆ ਵੇਖਣ।
ਹੈਂ?
ਤੇ ਇੰਨਾ ਮਹਿੰਗਾ ਲਿਆ ਕੇ ਬੀਜ ਲਾਇਆ ਤੇ ਤੋਰੀ ਇੱਕ ਨਹੀਂ ਲੱਗੀ ਇਹਨੂੰ।
ਨਹੀਂ ਲੱਗੀ?
ਨਾ।
ਧਿਆਨ ਨਾਲ ਵੇਖੋ ਕੋਈ ਤਾਂ ਉਹ ਲੱਭ ਲੱਭ ਜੇ।
ਮੈਨੂੰ ਤਾਂ ਲੱਭੀ ਨੀ, ਤੈਨੂੰ ਲੱਭਦੀ ਤੇ ਤੂੰ ਵੇਖ ਲਾ।
ਨਹੀਂ, ਜੇ ਤੁਹਾਨੂੰ ਨਹੀਂ ਲੱਭੀ ਤੇ ਮੈਨੂੰ ਕਿੱਥੋਂ ਲੱਭ ਜਾਣੀ?
ਆਹੋ, ਤੇ ਇਹ ਕਿੱਥੇ ਲੱਗਣੀਆਂ ਅੰਤਰੀਆਂ।
ਤੇ ਰਹਿਣ ਦਿਓ, ਤੁਸੀਂ ਦਾਲ ਦੂਲ ਬਣਾ ਲਓ ਕਿ ਜ਼ਰੂਰੀ ਇਹੋ ਬਣਾਉਣੀ ਆ?
ਦਾਲ ਦੂਲ ਕਿੱਥੋਂ ਬਣਾ ਲੈਣੀ, ਸੌਦਾ ਸਾਰਾ ਖਤਮ ਹੋਇਆ ਵਾ।
ਹੂੰ।
ਆਹੋ।
ਸੌਦਾ ਵੀ ਖਤਮ ਆ ਤੇ ਫਿਰ ਕੋਈ ਸਬਜ਼ੀ ਸੁਬਜੀ ਹੈ ਨਹੀਂ ਤੇ ਉਹ ਧਰ ਲਓ ਕੋਈ, ਜੇ ਘਰ ਪਈ ਹੈ ਤੇ।
ਤੇ ਜੇ ਸੌਦਾ ਹੀ ਖਤਮ ਹੈ ਤੇ ਸਬਜ਼ੀ ਕਿੱਥੋਂ ਬਣਾ ਲੈਣੀ ਆ? ਉਹੀ ਤੇ ਮੈਂ ਕਹਿਣ ਡਈ, ਮੈਂ ਇੱਕ ਦੋ ਤੋਰੀ ਲੱਭਦੀ ਆ ਤੇ ਚੱਲ ਉਹ ਬਣਾ ਲੈਣੀ ਸੀ।
ਹਾਂ। ਤੇ ਮੈਂ ਆਇਆ ਸੀ ਪੁੱਛਣ ਤੇ ਮੈਂ ਆਇਆ ਸੀ ਪੁੱਛਣ ਵੀ ਮੈਂ ਕਿਹਾ ਪਾਪਾ ਗਏ ਸੀ ਉਹਦੇ ਵੱਲ, ਪਾਏ ਵੱਲ ਪੁੱਛਣ।
ਹਾਂ। ਆਹੋ ਗਏ ਆ।
ਹਾਂ।
ਤੇ ਅਜੇ ਤੇ ਆਏ ਨਹੀਂ ਆ।
ਮੈਂ ਜੇ ਤੇ ਮਤਲਬ ਹੋ ਜਾਊਗਾ ਅਰੇਂਜਮੈਂਟ ਤੇ ਮੈਨੂੰ ਦੱਸ ਦਿਓ, ਫੇਰ ਹੀ ਮੈਂ ਜਾਊਂਗਾ ਕਾਲਜ। ਇੱਦਾਂ ਜਾਣ ਦਾ ਕੋਈ ਫਾਇਦਾ ਨਹੀਂ ਜੇ, ਇੱਦਾਂ ਨਹੀਂ ਜੇ ਮੈਂ ਜਾਣਾ।
ਫਾਇਦਾ ਕਿਉਂ ਨਹੀਂ ਆ? ਕਾਲਜ ਜਾਏਗਾ ਤੇ ਪੜ੍ਹਾਈ ਆਊਗੀ ਨਾ।
ਹੂੰ। ਤੇ ਮੰਮੀ, ਤੁਸੀਂ ਗੱਲ ਸਮਝਦੇ ਨਹੀਂ ਗੇ। ਮੈਂ ਕਿਹਾ ਜੇ ਮੈਂ ਕਾਲਜ ਚਲ ਵੀ ਗਿਆ ਤੇ ਉਹਨਾਂ ਕਿਹੜਾ ਮੈਨੂੰ ਬਿਠਾਉਣਾ? ਬਿਠਾਉਣਗੇ ਤੇ ਫੇਰ ਹੀ ਮੈਂ ਪੜੂੰਗਾ ਨਾ, ਉੱਦਾਂ ਜਾਣ ਦਾ ਕੋਈ ਫਾਇਦਾ ਨਹੀਂ ਆ।
ਤੂੰ ਤਰਲੇ ਤੁਰਲੇ ਮਾਰ ਲਈ ਹਾਂ, ਕਿਤੇ ਕੁਛ ਨਹੀਂ ਕਹਿੰਦੇ ਤੈਨੂੰ।
ਮੰਮੀ, ਮੈਂ ਉੱਦਣ ਵੀ ਤਰਲੇ ਮਾਰੇ ਆ, ਸਾਰੇ ਮੁੰਡਿਆਂ ਨੂੰ ਪੁੱਛੋ ਮੈਂ ਕਿੰਨੇ ਤਰਲੇ ਮਾਰਾਂ ਉਹਨਾਂ ਦੇ, ਕੀ ਕੀ ਕਵਾਂ ਉਹਨਾਂ ਨੂੰ। ਉਹ ਨਹੀਂ ਮੰਨਦੇ, ਉਹ ਆਂਦੇ ਪੈਸੇ ਲਿਆਓ ਤੇ ਪੜ੍ਹ ਲਓ ਸਾਡੇ ਕੋਲ। ਉਹਨਾਂ ਨੂੰ ਮੇਰੇ ਇੱਕ ਬੱਚੇ ਨਾਲ ਥੋੜ੍ਹੀ ਕੋਈ ਮਤਲਬ ਆ, ਉਹਨਾਂ ਕੋਲ ਇੰਨੇ ਬੱਚੇ ਪੜ੍ਹਨ ਡੇ ਆ, ਉਹ ਫਿਰ ਰੋਜ਼ ਉਹ ਨਾ ਤਰਲੇ ਮਾਰਨਗੇ।
ਚੱਲ ਬਾਪੂ ਤੇਰਾ ਗਿਆ ਤੇ ਹੈਗਾ ਹੀ ਆ, ਤੈਨੂੰ ਪਤਾ ਹੀ ਆ।
ਹੂੰ।
ਤੇ ਹੁਣ ਲਿਆਉਂਦਾ ਕਿਤੋਂ ਤੇ ਫਿਰ ਕੋਈ ਨਹੀਂ ਦੇ ਦਿੰਨੇ ਆ।
ਆਹੋ, ਚੱਲ ਜੇ ਤੇ ਹੋ ਜਾਊਗਾ ਤੇ ਮੈਨੂੰ ਦੱਸ ਦਿਓ, ਜੇ ਨਾ ਵੀ ਹੋਊਗਾ ਤੇ ਫਿਰ ਮੈਂ ਕਿਹਾ ਮੈਂ ਰਹਿਣ ਦਿੰਦਾ।
ਕਿਤੇ ਤੂੰ ਝੂਠ ਤੇ ਨਹੀਂ ਬੋਲਣ ਡਿਆ?
ਮਾਪਾ ਦੱਸ ਤੂੰ ਤੁਹਾਨੂੰ ਮੇਰੇ ਤੇ ਯਕੀਨ ਹੀ ਹੈ ਨਹੀਂ? ਜੇ ਨਹੀਂ ਨਾ ਯਕੀਨ ਹੈਗਾ ਤੇ ਜਾਂ ਤੇ ਘਲਾ ਦਿਓ ਪਾਪਾ ਨੂੰ ਨਾਲ, ਜਾਂ ਤੇ ਤੁਸੀਂ ਆਪ ਨਾਲ ਆ ਜਾਓ ਤੇ ਮੈਂ ਤੁਹਾਡੀ ਗੱਲ ਕਰਾ ਦੂੰਗਾ ਉੱਥੇ ਸਰ ਨਾਲ। ਆਹ।
ਮੈਂ ਸ਼ਾਇਦ ਤੂੰ ਕਹਿੰਦਾ ਇਹ ਵੀ ਜਮਾ ਹੋ ਗਈ, ਹੋਰ ਜਮਾ ਹੁੰਦੀ ਜਾਣੀ ਆ ਤੇ ਚੱਲ ਪਹਿਲਾਂ ਤਰਾ ਦਿੰਨਾ ਘਰਦਿਆਂ ਕੋਲ।
ਲੈ, ਮੇਰੇ ਕੋਲ ਤੇ ਤੁਹਾਡਾ ਇਹੋ ਦੁੱਖ ਨਹੀਂ ਵੇਖਿਆ ਜਾਂਦਾ ਵੀ ਇੰਨੀ ਕੁ ਫੀਸ ਤੁਸੀਂ ਕਿੱਥੋਂ ਤਾਰੋਗੇ, ਮੈਂ ਹੋਰ ਜਮ੍ਹਾਂ ਕਰਾ ਕੇ ਕਿੱਧਰ ਨੂੰ ਜਾਣਾ।
ਚੱਲ ਕੋਈ ਨਹੀਂ, ਕਰਦੇ ਆ ਹੱਲ।
ਆਹੋ, ਜੇ ਬਹੁਤੀ ਗੱਲ ਆ ਤੇ ਮੈਂ ਬਾ ਪਾਪਾ ਨੂੰ ਨਾਲ ਲੈ ਜਾਊਂਗਾ ਨਾਲ।
ਨਹੀਂ ਚੱਲ ਤੇਰੇ ਤੇ ਯਕੀਨ ਹੀ ਆ, ਇਦਾਂ ਦੀ ਤੂੰ ਕੋਈ ਗੱਲ ਨਹੀਂ ਹੈਗੀ।
ਹਾਂ।
ਚੱਲ।
ਨਹੀਂ ਮੰਮੀ, ਤੁਸੀਂ ਫਿਰ ਉਹੀ ਗੱਲ ਕਰਦੇ ਜੇ, ਮੈਂ ਅੱਗੇ ਇੰਨੀ ਟੈਨਸ਼ਨ 'ਚ ਹਾਂ।
ਤੂੰ ਟੈਨਸ਼ਨ ਚ, ਅਸੀਂ ਕਿਹੜਾ ਟੈਨਸ਼ਨ ਚ ਨਹੀਂ ਆ, ਤੇਰੇ ਸਾਹਮਣੇ ਹੀ ਆ। ਕਿਤੇ ਪਾਣੀ ਤੱਕ ਨਹੀਂ ਲੰਘਣ ਡਿਆ।
ਆਹੋ ਚੱਲ ਤੁਸੀਂ ਹੁਣ ਤੇ ਖਿੱਝ ਖਿੱਝ ਪੈਂਦੇ, ਉਧਰੋਂ ਬਾਪੂ ਆ ਤੇ ਉਹ ਵੀ ਮੈਨੂੰ ਖਿੱਝ ਖਿੱਝ ਪੈਂਦਾ ਵਾ।
ਤੇ ਕੀ ਕਰੀਏ ਹੁਣ ਫਿਰ, ਕਿਸੇ ਪਾਸੇ ਕੋਈ ਦਿਖਣ ਤੇ ਡਿਆ ਹੀ ਨਹੀਂ ਆ।
ਹੂੰ।
ਖਿੱਚ ਖਿੱਚ ਕੇ ਹੀ ਪੈਣਾ, ਹੋਰ ਕੀ ਕਰਨਾ ਵਾ। ਚੱਲ ਆ ਜਾ।
ਆਹੋ ਚਲੋ।
ਠੀਕ ਆ।
ਸੁਮਣ, ਪਾਣੀ ਲੈ ਕੇ ਆਈ ਗਲਾਸ।
ਹਾਂਜੀ।
ਬਹਿ ਜਾ।
ਜਿੱਧਰ ਗਏ ਬਣੀ ਗੱਲ?
ਉਹ ਨਹੀਂ ਬਣੀ ਗੱਲ।
ਕਿਉਂ, ਕੀ ਕਹਿੰਦਾ?
ਉਹ ਗੱਲਾਂ ਹੀ ਬੜੀਆਂ ਸੁਣਾਉਂਦਾ ਅੱਗੋਂ। ਉਹ
ਤਰਲੇ ਤੁਰਲੇ ਮਾਰ ਲੈਣੇ ਉਹਨੂੰ ਕਿ ਕੋਈ ਨੀ ਦੇ ਦਾਂਗੇ।
ਤਰਲੇ ਤਾਂ ਬਥੇਰੇ ਮਾਰੇ ਹੁਣ, ਮੈਂ ਉਹਦੇ ਘਰ ਥੋੜੀ ਰਹਿ ਬਣਾ ਸੀ। ਹੁਣ ਹੁਣ ਬਥੇਰਾ ਕਿਹਾ ਵਾ ਉਹਨੂੰ।
ਫੇਰ ਹੁਣ ਕੀ ਕਰਨਾ?
ਉਹ ਆਂਦਾ ਸੱਤ ਅੱਠ ਕਿਲੋ ਦੇ ਦੁੱਧ ਵਾ, ਪੈਸੇ ਤੋਂ ਅੱਗੇ ਤੇਰੇ ਉਹੀ ਗੱਲ ਹੋ ਗਈ ਕਿ ਨਹੀਂ? ਆਂਦਾ ਅੱਗੇ ਦੋ ਤਿੰਨ ਵਾਰੀ ਲੈ ਗਿਆ।
ਤੇ ਕੋਈ ਨਾ ਕੋਈ ਟੈਨਸ਼ਨ ਤੇ ਪਈ ਰਹਿੰਦੀ ਤੇ ਘਰ ਸੌਦਾ ਵੀ ਹੈ ਨਹੀਂ।
ਹੁਣ ਦੱਸ ਮੈਂ ਕੀ ਕਰਾਂ? ਮੇਰਾ ਤੇ ਹੁਣ ਪੁੱਛ ਕੇ ਤੇ ਆਇਆ ਉਹਨੂੰ, ਹੁਣ ਮੈਂ ਖੋਹ ਥੋੜੀ ਲਿਆਉਣੀ ਸੀ ਉਹਦੇ ਕੋਲ।
ਮੈਨੂੰ ਤੇ ਆਪ ਟੈਨਸ਼ਨ ਲੱਗੀ, ਕੀ ਕਰਾਂਗੀ, ਕੋਈ ਸਮਝ ਤੇ ਆਉਣ ਨੀ ਡਈ।
ਮੈਨੂੰ ਤੇ ਆਪ ਨਹੀਂ ਆਉਣ ਡਈ, ਕੀ ਕਰੀਏ?
ਹੁਣ ਓਨੇ ਦਿਨ ਤਾਂ ਉਹਨੇ ਵੀ ਨਹੀਂ ਜਾਣਾ ਕਾਲਜ, ਉਹ ਕਹਿੰਦਾ ਮੈਂ ਜਾਣਾ ਨੀ। ਚਾਰੇ ਪਾਸੇ ਹੀ ਅੰਤਰੇ ਬਹਿ ਗਏ ਆ ਅਰਮਾਨ ਨਾਲ।
ਉਹ ਵੀ ਆਪਣੀ ਜਗ੍ਹਾ ਸਹੀ ਆ, ਹੁਣ ਉਹ ਵੀ ਬੇਇੱਜ਼ਤੀ ਮਹਿਸੂਸ ਕਰਦਾ, ਸਿਆਣਾ ਬਿਆਣਾ ਵਾ।
ਉਹਨੂੰ ਕਹਿ ਤੇ ਦਈਦਾ।
ਇਹ ਤੇ ਹੈਗਾ ਹੀ ਆ, ਹੁਣ ਫਿਰ ਕੀ ਕਰਨਾ, ਕੋਈ ਸਮਝ ਦੀ ਨਹੀਂ ਲੱਗਣ ਡਈ।
ਚੱਲ ਕੋਈ ਨਹੀਂ, ਵੇਖਦੇ ਆ ਫਿਰ, ਹੋਰ ਕਿਸੇ ਨੂੰ ਇੱਕ ਦੋ ਜਣਿਆਂ ਨੂੰ ਪੁੱਛ ਕੇ ਵੇਖ ਲਾਂਗੇ ਫਿਰ, ਜੇ ਬਣ ਗਈ ਗੱਲ ਠੀਕ ਆ।
ਹਮ। ਨਹੀਂ ਤੇ ਮੈਂ ਨਾ ਰਾਜਦੀਪ ਦੀ ਮੰਮੀ ਕੋ ਪੁੱਛ ਕੇ ਆਵਾਂ, ਜੇ ਥੋੜੇ ਬਹੁਤੇ ਮਿਲ ਜਾਣ ਤੇ।
ਕਰਨੇ ਦੇ ਦੂਗੀ?
ਹੁਣ ਕਿਸੇ ਦੇ ਦਿਲ ਦਾ ਕੀ ਪਤਾ, ਹੁਣ ਜਾਇਆ ਹੀ ਆ, ਜੇ ਦੇ ਦੂਗੀ ਤੇ ਠੀਕ ਹੈ, ਨਾ ਦਊਗੀ ਤੇ ਆਪਣੇ ਘਰ ਨੂੰ ਰਮਾਨ ਨਾਲ ਆ ਜਾਊਂਗੀ, ਹੋਰ ਕੀ ਕਰਨਾ ਫਿਰ।
ਚੱਲ ਵੇਖ ਲਾ ਪੁੱਛ ਕੇ ਫਿਰ, ਉਹਨਾਂ ਨੂੰ ਕਹੀਂ ਤੁਹਾਨੂੰ ਮਹੀਨੇ ਕੁ ਤੱਕ ਦੇ ਦਾਂਗੇ ਕਰ ਕੁਰ ਕੇ ਹੈਂ।
ਚਲ ਮੈਂ ਪੁੱਛਦੀ ਭਲਾ।
ਆਹੋ, ਜੇ ਬਣਦੀ ਗੱਲ ਆ ਤੇ ਵੇਖ ਲਾ ਪੁੱਛ ਕੇ ਫਿਰ। ਹੁਣ ਇਹਨੂੰ ਤੇ ਫੀਸ ਦਾ ਤੇ ਜ਼ਿਆਦਾ ਵਾ, ਚੱਲ ਹੋਰ ਤੇ ਔਖਾ ਸੌਖਾ ਸਾਰ ਲਾਂਗੇ।
ਆਹ ਆਹੋ, ਇਹ ਤੇ ਗੱਲ ਹੈਗੀ ਹੈ।
ਹਾਂ, ਚੱਲ ਪੁੱਛ ਲਈ ਫਿਰ ਹੈਂ।
ਜਾਵਾਂ ਫਿਰ ਮੈਂ ਹੁਣੇ?
ਚੱਲ ਵੇਖ ਲਾ, ਮਰਜ਼ੀ ਆ ਤੇਰੀ।
ਚੱਲ ਮੈਂ ਪੁੱਛ ਆਉਣੀ ਫਿਰ, ਕੋਈ ਗੱਲ ਨੀ, ਜੇ ਥੋੜੇ ਬਹੁਤੇ ਦਊ ਉਹਦੀ ਫੀਸ ਤੇ ਤਾਰੀਏ, ਫਿਰ ਸੌਦੇ ਦਾ ਬਾਅਦ ਚ ਵੇਖ ਲਾਂਗੇ।
ਚੱਲ ਜਾ ਆ ਫਿਰ।
ਚਲ ਠੀਕ ਹੈ।